ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕੁੱਸਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਵੱਛੀ ਅੱਜ ਕਹਿੰਦੇ ਫਿਰ ਆਮਨੇ ਕੋਲੋਂ ਇੱਕ ਦਿਖਾਉਣੀ ਆ ਸੱਜਣੋ, ਬਹੁਤ ਕਮਾਲ ਦੀ। ਇਹ ਮੰਨ ਲਓ ਵੀ ਦੋ ਤਿੰਨ ਬ੍ਰਾਂਡ ਨੇ ਇਹਦੇ 'ਚ। HF ਦੇ ਬੱਚੇ ਵੀ ਟੌਪ ਦੇ ਦਊਗੀ, ਐਰ ਸ਼ਹਿਰ ਦੇ ਵੀ ਦੇਊਗੀ ਤੇ ਨਾਲ ਨਾਲ ਜਿਹੜਾ ਦੁੱਧ ਆ, ਦੁੱਧ ਵੀ ਸੱਜਣੋ ਚੰਗਾ ਪਾ ਦੂ। ਇਹ ਕਹਿ ਲਈ ਵੀ ਚਾਰ ਚੂਰ ਨਾਲ ਪਲੀ ਹੋਈ ਬੈੜ ਨਹੀਂ ਹੈਗੀ, ਬੈੜ ਹੈਗੀ ਆ ਪਾਊਡਰ ਤੇ ਤਿਆਰ ਹੋਈ ਹੋਈ। ਸ਼ਾਈਨਿੰਗ, ਚਮਕ ਤੇ ਆਰਡਰ ਕੁਆਲਿਟੀ। ਗੱਭਣ ਆ, ਕਿਤੇ ਕੋਈ ਭਰਾ ਇਹਨੂੰ ਸੂਈ ਹੋਈ ਸਮਝੇ ਬਾਈ ਨੇ ਬਾਜ਼ਾਰ ਬਜੂਰ ਲਾ ਰੱਖਿਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾਉਂਦੇ ਆ ਤੇ ਜ਼ਿਆਦਾ ਡਿਟੇਲ ਆ ਨਾ ਜਿਹੜੀ ਵੀ ਆਮਨੇ ਨੂੰ ਪੁੱਛ ਲੈਂਦੇ ਆ। ਆ ਜਾ ਆਮਨੇ ਫਿਰ। ਹੋਰ ਕਿਵੇਂ ਆ?
ਵਧੀਆ ਵਧੀਆ ਬਾਈ, ਜਮਾ ਓਕੇ।
ਚੜ੍ਹਦੀ ਕਲਾ। ਅੱਜ ਕਿਵੇਂ ਫਿਰ ਕੱਲੇ ਦੀ ਰੇਡ ਪਵਾਤੀ?
ਓਏ ਅੱਜ ਮਾਲ ਬੈਗ ਗਿਆ ਸੀਗਾ ਬਈ ਯਾਰ।
ਠੀਕ ਆ ਗੱਲ।
ਹਾਂ
ਤੇ ਅੱਜ ਬਾਈ ਕਹਿੰਦਾ ਫਿਰ ਕੱਲੀਏ ਚੱਲਣ ਦੇ। ਬੋਲ ਨੰਬਰ ਤੇਰਾ।
ਹਾਂ ਬਈ, 75298 44960 ਬਈ,
75298 44960 ਬਾਈ ਦਾ ਨੰਬਰ ਆ।
44960।
ਸੂਆ ਆਮਨੇ ਕਿਹੜਾ ਸੂੰਦੀ ਆ ਫਿਰ?
ਦੂਜਾ ਸੂੰਦੀ ਆ ਬਈ ਯਾਰ।
ਸੂਆ ਦੂਜਾ। ਤੇ ਇੱਥੋਂ ਕਰਾ ਦੇ ਕਰੀ ਆਰਡਰ ਕੁਆਲਿਟੀ ਚੈੱਕ ਤੇ ਨਸਾਂ ਨੁਸਾਂ ਦਿਖਾ ਦੇ।
ਲੈ
ਆਰਡਰ ਤਾਂ ਐਨ ਪਿਆ ਜਮਾ, ਕਹਿ ਲਈਏ ਕੱਟ ਵਾਲਾ ਲੇਵਾ ਨਹੀਂ ਹੁੰਦਾ ਜਿਵੇਂ ਭੈਣ ਹਰਿਆਣੇ ਝੋਟੀਆਂ ਨੂੰ ਲੱਗਿਆ ਹੁੰਦਾ, ਉਦਾਂ ਦਾ ਲੇਵਾ।
ਹਾਂ,
ਫਿਟਿੰਗ ਵਾਲੀ ਵੱਛੀ ਆ ਗਈ। ਇਹ ਮੰਨ ਲਓ ਵੀ ਬਰੀਕ ਆ ਗਈ ਸੱਜਣੋਂ ਫੁੱਲ ਜਮਾ ਐ ਨਾ। ਹੋ ਸਕਦਾ ਵੀ ਇਹ ਗੱਭਣਾ ਤਿਆਰੀ ਚ ਆ, ਵੀਡੀਓ ਅਪਲੋਡ ਹੋਣ ਤੱਕ ਹੋ ਸਕਦਾ ਸੂ ਵੀ ਸਕਦੀ ਆ, ਪਰ ਤਿਆਰੀ ਤੂਰੀ ਫੁੱਲ ਆ ਤੇ ਸੁਭਾਅ ਦੀ ਠੰਡੀ ਬਿਲਕੁਲ ਆ।
ਲੈ ਵੀ ਆਈ ਜਾ ਲੈ,
ਉਹ ਬਾਈ ਨੇ ਚੈੱਕ ਹੀ ਕਰਾਤੀ। ਲੈ ਲੈ ਇੱਥੋਂ ਉਹ ਗੱਭਣ ਆ, ਕਾਹਨੂੰ ਤੰਗ ਕਰਨੀ ਆ।
ਧਾਰਾਂ ਮਾਰਦੇ ਬਈ ਚਾਹੇ।
ਚੱਕ ਚੱਕ ਵਗੈਰੀ ਗੱਬਣ ਦੀ ਧਾਰਾ ਮਾਰੀ ਜਾਂਦੇ ਆ। ਚੱਕ ਚੱਕ ਐ ਖੜਕਦਾ ਮੈਟ, ਥੋੜੀ ਬਹੁਤੀ ਵਾਦੀ ਜ਼ਰੂਰ ਆ ਨਾ।
ਉਹ ਭਾਲ ਜੀ ਕਰ ਜਾਂਦੀ ਹੈ ਜੀ।
ਹਾਂ, ਊਂ ਕੰਮ ਓਕੇ ਰਿਪੋਰਟ ਹੈ। ਆ ਦੇ ਐ ਮਾਰੂ ਗਰਲੈਂਡੋ ਵਰਗੀ ਚਵਾਈ ਕੱਢ ਕੇ ਧੋਰ ਚੋਬਰਾ ਖੋਲ ਕੇ। ਕਿੰਨੇ ਦਿਨ ਕੱਢੂ?
ਬਸ ਅੱਜ ਉਹ ਸੂਪੂ ਹੱਥ ਰਾਤ ਨੂੰ ਜੀ, ਨਹੀਂ ਕੱਲ੍ਹ ਨੂੰ ਤਾਂ ਪੱਕਾ ਹੀ ਸੂ।
ਹੋ ਸਕਦਾ ਆਪਣੀ ਵੀਡੀਓ ਅਪਲੋਡ ਕਰਦਿਆਂ ਤੱਕ ਤੱਕ ਇਹਦਾ ਕੰਮ ਹੋ ਜੇ ਸੂਪੇ ਹਨਾ, ਸੂਪੇ ਜ਼ਿਆਦੇ ਬੈਸਟ ਗੱਲ ਆ।
ਹਾਂ
ਨਸਾਂ ਨੁਸਾਂ ਦਿਖਾ ਦੀ ਕਰੀ ਇੱਥੋਂ ਨੇੜ ਲਾ ਕੇ ਸਮਾਰ ਕੇ। ਕਿੰਨਾ ਦੁੱਧ ਆਪਣੇ ਪਹਿਲਣ ਨੇ?
ਪਹਿਲਾਂ ਨੇ ਦਿੱਤਾ ਵੀਰੇ 28 29 ਕਿਲੋ।
28 ਕਿਲੋ।
ਹਾਂ
ਕਮਾਲਾ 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 ਕਮਾਲਾ, ਇੱਥੋਂ ਕਮਾਲਾ। ਚਵਾਈ ਦੇ ਕੱਢਦੀ ਆ ਕੰਡੇ,
ਕੰਡੇ ਆ ਵੀਰੇ।
ਛੱਡ ਲਾ ਛਿੱਟਾ ਟਾਈਟ ਫੈਟ ਦਾ ਕੰਮ। ਮੈਂ ਕਹਿੰਦਾ ਓਕੇ ਦਾ ਕੰਮ ਹੀ ਆ ਰਿਪੋਰਟ, ਹੱਥ ਲਾਉਣ ਦੀ ਲੋੜ ਹੀ ਨਹੀਂ ਕਿਸੇ ਪਾਸਿਓਂ।
ਨਾ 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 ਵੀਰੇ। ਹਾਂ
ਕਿੰਨਾ ਦੁੱਧ ਪਾ ਸਕਦੀ ਐ ਐਤਕੀ?
ਐਰਕੀ ਦੇ ਦੂ ਵੀਰੇ 30 32 ਕਿਲੋ ਦੁੱਧ ਆਰਾਮ ਨਾਲ, ਪੋਲੇ ਹੱਥ ਨਾਲ ਹੀ ਦੇ ਦੂ।
30 ਕਿਲੋ ਆ। ਮੈਂ ਕਹਿੰਦਾ ਚਾਹੇ ਕੋਈ ਭਰਾ ਯਾਰ 28 ਏ ਮੰਨ ਕੇ ਲੈ ਜੇ, 28 ਵੀ ਖਾਸਾ ਹੋ ਜਾਂਦਾ ਜਦੋਂ ਚੋਣ ਲੱਗ ਜਾਂਦੇ ਆ। ਡਰਾਮੇ ਇਹ ਮੰਨ ਲਾ ਵੀ 50 ਕਿਲੋ ਵਾਲਾ ਅੱਧੇ ਤੋਂ ਵੱਧ ਭਰ ਦੂਗੀ। ਤੇ ਉਹ ਗੱਲ ਨਹੀਂ ਹੈਗੀ ਵੀ ਆਰਡਰ ਕੱਲਾ ਗਾਂ ਨੂੰ ਆ। ਤੇ ਇਧਰੋਂ ਦਿਖਾ ਦੀ ਗਰੀ, ਪਿਛਲੇ ਬੰਨੇ ਵੀ ਫੁੱਲ ਆਰਡਰ ਆ ਤੇ ਗਾਂ ਵਾਲੇ ਪਾਸੇ ਵੀ, ਕਿਉਂਕਿ ਸੂਆ ਓਰੀਜਨਲ ਦੂਜੇ ਹੀ ਆ, ਥੋੜੀ ਬਾਹਲੀ ਭਲਕ ਜ਼ਰੂਰ ਕਰੀ ਜਾਂਦੀ ਆ ਇਧਰਲੇ ਬੰਨੇ। ਉਦਾਂ ਜਮਾਂ ਕਸਿਆਰ ਰਹੂਗੀ ਲੇਵੇ ਦੀ ਹਰੇਕ ਪੱਖ ਤੋਂ। ਤੇ ਗਾਂ ਵਾਲੇ ਬੰਨੇ ਵੀ ਕਰਾ ਦੀ ਚੈੱਕ, ਤੇ ਬਾਕੀ ਉੱਤਾਂ ਸਾਰੀ ਦਿਖਾ ਦੀ ਬਾਡੀ ਦੀ ਬਣਤਰ ਬੁਣਤਰ, ਰੰਗ ਰੂਪ ਐਨ ਖੜਾ ਦੇ। ਸਭ ਤੋਂ ਮੇਨ ਗੱਲ ਇਹਦੀ ਇਹ ਆ ਆਪਣੇ ਵੀ ਯਾਰ ਇਹ ਸੁਭਾਅ ਦੀ ਠੰਡੀ ਸੀਲ ਆ ਬਿਲਕੁਲ।
ਜਿੱਧਰ ਦੀ ਮਰਜ਼ੀ ਬਹਿ ਜਾ ਯਾਰ ਬਾਈ ਯਾਰ।
ਪਰਲੇ ਪਾਸੇ ਵੀ ਬਿਠਾ ਲੂ।
ਲੈ ਆਈ ਬਾਈ ਯਾਰ,
ਇਹ ਦਿਖਾ ਦੇ ਗਰੀ ਓਏ।
ਲੈ
ਲੈ ਧਾਰਾਂ ਵੀ ਮਾਰਦੇ ਯਾਰ, ਛੜਲੇ ਛਿੱਟੇ ਦਾ ਪਤਾ ਲੱਗ ਜਾਂਦਾ।
ਦੇਖ ਬਾਈ ਇੱਧਰ।
ਲੈ ਚੱਕੋ ਸੱਜਣੋ, ਗੱਬਣ ਦੀ ਧਾਰਾਂ ਮਾਰ ਕੇ ਦਿਖਾਤੀਆਂ ਬਾਈ ਨੇ। ਸੂਈ ਥੱਲੇ ਦਾ ਹਰੇਕ ਭਰਾ ਹੀ ਬਹਿ ਜਾਂਦਾ, ਉਹ ਵੀ ਪੁੱਠੇ ਪਾਸੇ ਦੀ ਗੱਬਣ ਆ। ਕਿਤੇ ਕੋਈ ਭਰਾ ਸੂਈ ਸਾਈ ਸਮਝ ਜੇ ਬਾ ਛੱਡ ਦੇ ਆਮਨੇ। ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਯਾਰ ਬਾਈ ਮੁੱਲ ਨਹੀਂ ਨਾ ਆਪਾਂ ਅੱਗੇ ਕਰਿਆ ਨਾ ਹੁਣ ਕਰਨਾ। ਮੁੱਲ ਕਰਾਉਣ ਨੂੰ ਤਾਂ ਚਾਹੇ ਬੰਦਾ ਇਹ ਜੀ ਦਾ ਡੇਢ ਵੀ ਥੋੜਾ।
ਕਿੰਨੇ?
ਆਪਾਂ 1.10 ਮੰਗਦੇ, 1.5 ਦੀ ਗਾਂ ਦੇ ਦਾਂਗੇ ਯਾਰ।
1,05,000 ਦੀ ਮਾਨਤਾਨੋ ਚੋਂ ਕਰ ਦਿਆਂਗੇ, ਕਰ ਦਿਆਂਗੇ ਖੁਸ਼ ਯਾਰ ਜਿਹੜਾ ਭਰਾ ਲੈ ਕੇ ਜਾਊਗਾ।
ਹਾਂ, ਮਾਨ ਤਾਨ ਕਰ ਦਾਂਗੇ ਯਾਰ। ਹਾਂ ਬਾਈ ਯਾਰ, ਹਾਂ ਕਰ ਦਾਂਗੇ ਬਾਈ ਯਾਰ।
ਛੋਟ ਛੂਟ ਕਰ ਦਿਆਂਗੇ ਖੁੱਲੇ ਦਿਲ ਨਾਲ ਨਾ।
ਹਾਂ,
ਆ ਬੋਲ ਨੰਬਰ ਤੇਰਾ ਫਿਰ।
75298 44960 ਬਾਈ।
75298 44960 ਬਾਈ ਦਾ ਨੰਬਰ ਆ। ਪਿੰਡ ਕੁੱਸਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਸੰਪਰਕ ਬਾਈ ਨਾਲ ਕਰ ਲਿਓ। ਰੂਟੀਨ 'ਚ ਇਹ ਸੱਜਣ ਕੋਲ ਗਾਵਾਂ ਆਉਂਦੀਆਂ ਰਹਿੰਦੀਆਂ ਨੇ, ਕੰਮ ਹੈਗਾ ਬਾਈ ਦਾ ਵਪਾਰ ਦਾ। ਕੁੱਸਾ ਪਿੰਡ ਇਹ ਮੰਨ ਲਓ ਵੀ ਸੱਜਣੋ ਲੋਪੋ ਦੇ ਨੇੜੇ ਤੇੜ ਆ ਗਿਆ ਨਾ। ਹੋਰ ਕਿਹੜੇ ਕਿਹੜੇ ਪਿੰਡ ਆ ਗਿਆ ਆਪਣੇ?
ਆ ਬੱਧਨੀ ਸ਼ਹਿਰ ਆ ਗਿਆ, ਨਿਹਾਲ ਸਿੰਘ ਵਾਲਾ ਨੇੜੇ ਹੀ ਆ।
ਨਿਹਾਲ ਸਿੰਘ ਵਾਲਾ, ਬੱਧਨੀ, ਲੋਪੋ, ਇਹਦੇ ਏੜ ਗੇੜੀ ਆ ਗਿਆ, ਜ਼ਿਲ੍ਹਾ ਮੋਗਾ ਰਹਿ ਗਿਆ।
ਹਾਂ ਬਾਈ, ਬਲਾਸਪੁਰ। ਹਾਂ ਬਾਈ।
ਆ ਰੂਟੀਨ 'ਚ ਬਾਈ ਕੋਲ ਪਸ਼ੂ ਆਉਂਦੇ ਰਹਿੰਦੇ ਚੰਗੇ ਤੋਂ ਚੰਗੇ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।